ਬਹੁਤ ਵਧੀਆ।
ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਆ ਜਾਏਗੀ।
ਹੋਰ ਵੀ ਹੈ, ਪੁੱਛ ਲਈ।
ਕੀ ਜਿਹੜੇ ਦੋਸ਼ੀ ਫੜੇ ਨੇ ਤੁਸੀਂ?
ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਮੋਹਾਲੀ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ C I A the team ਨੇ ਤਿੰਨ ਦੋਸ਼ੀਆਂ ਨੂੰ ਨੈਬ ਕੀਤਾ ਹੈ, ਜਿਨ੍ਹਾਂ ਕੋਲੋਂ ਸਾਢੇ ਚਾਰ ਕਿਲੋ ਅਫੀਮ ਤੇ ਡੇਢ ਲੱਖ ਡਰੱਗ ਮਨੀ ਰਿਕਵਰ ਕੀਤਾ ਗਿਆ।
ਸਰ, ਕਿੱਥੋਂ ਫੜੇ ਆ ਜੀ ਇਹ?
ਇਹ ਦੋਸ਼ੀ ਕੰਬਾਲੇ 'ਚ ਪੀਜੀ ਲੈ ਕੇ ਰਹਿ ਰਹੇ ਸੀ। ਪਿੰਡ ਕੰਬਾਲਾ ਪੈਂਦਾ ਥਾਣਾ IT city ਦੇ ਏਰੀਏ 'ਚ, ਉੱਥੇ ਪੀਜੀ ਲੈ ਕੇ ਰਹਿ ਰਹੇ ਸੀ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਤੇ ਕੇਸ ਰਜਿਸਟਰ ਕਰਕੇ ਉਸ ਤੋਂ ਬਾਅਦ ਰੇਡ ਕਰਕੇ ਇਹਨਾਂ ਨੂੰ ਨੈਬ ਕੀਤਾ।
ਸਰ, ਕਿੱਥੋਂ ਫੀਮ ਲੈ ਕੇ ਆਉਂਦੇ ਸੀ ਕਿ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਇਹ ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ ਤੇ ਪਿਛਲੀ ਕਾਫੀ ਦੇਰ ਤੋਂ ਕੰਮ ਕਰ ਰਹੇ ਨੇ। ਦੋ ਬੰਦਿਆਂ ਦੇ ਪਹਿਲਾਂ ਵੀ ਇੱਕ ਇੱਕ ਮੁਕੱਦਮਾ ਦਰਜ ਹੈ ਇਹਨਾਂ ਤੇ ਅਫੀਮ ਦਾ ਹੀ। ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕ ਇਹਨਾਂ ਦੀ ਪੁੱਛਗਿੱਛ ਦੌਰਾਨ ਟਰੇਸ ਕੀਤੇ ਜਾਣਗੇ।
ਕੋਈ ਇਹਨਾਂ ਦੇ ਪਹਿਲਾਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਮੁਕੱਦਮਾ ਦਰਜ ਹੈ?
ਐਨਡੀਪੀਐਸ ਦਾ ਕੇਸ ਰਜਿਸਟਰ ਹੈ ਦੋ ਬੰਦਿਆਂ ਦੇ ਪਹਿਲਾਂ ਵੀ।
ਅੱਛਾ ਜੀ।
ਜੀ।
ਤੇ ਪਤਾ ਲੱਗਿਆ ਵੀ ਇਹ ਜਿਹੜੀ ਇਹਨਾਂ ਨੇ ਲੈ ਕੇ ਆਏ ਆ, ਅਫੀਮ ਲੈ ਕੇ ਆਏ, ਕਿੱਥੇ ਦੇਣੀ ਸੀ, ਕਿਹਨੂੰ?
ਉਹ ਹਜੇ ਜੀ ਇਹਦੇ ਲਿੰਕੇਜ ਟਰੇਸ ਕਰਦੇ ਆ। ਇਹਨਾਂ ਨੂੰ ਪੁੱਛ ਕੇ ਅੰਦਰ ਰਿਮਾਂਡ ਲਿਆ ਜਾਊਗਾ। ਉਸ ਤੋਂ ਬਾਅਦ ਜਿਵੇਂ ਇਹਨਾਂ ਦੀ ਪੁੱਛਗਿੱਛ ਜੋ ਜੋ ਆਉਣੇ ਆ ਹਾਲਾਤ, ਉਹਦੇ ਬਾਰੇ ਜਾਣੂ ਕਰਵਾਇਆ। ਇੱਕ ਵਾਰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਦੌਰਾਨ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਉਹਨਾਂ ਬਾਰੇ ਖੁਲਾਸਾ ਕੀਤਾ ਜਾਊਗਾ। ਦੋਸ਼ੀਆਂ ਦੇ ਦਰਜ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਾਂ ਡਿਟੇਲ 'ਚ ਪੁੱਛਗਿੱਛ ਦੀ ਲੋੜ ਹੈ।
ਕੋਈ ਉਹ ਪਾਰਟ ਟਾਈਮ ਕੀ ਕੰਮ ਕਰਦੇ ਸੀ ਇਹ ਜੀ?
ਇਹ ਬੇਸਿਕਲੀ ਉੱਥੇ ਸਟੇ ਕਰਦੇ ਸੀ, ਇਹੀ ਕੰਮ ਹੈ। ਪਹਿਲਾਂ ਵੀ ਦੋ ਤਿੰਨ ਚੱਕਰ ਲਾ ਚੁੱਕੇ ਨੇ।
ਅੱਛਾ ਜੀ।
ਯੂਪੀ ਦੇ ਝਾਰਖੰਡ ਸਾਈਡ ਤੋਂ ਪਿੱਛੋਂ ਲੈ ਕੇ ਆਉਂਦੇ ਨੇ। ਹਜੇ ਤੱਕ ਮੁੱਢਲੀ ਪੁੱਛਗਿੱਛ 'ਚ ਸਾਨੂੰ ਇਹੀ ਫੈਕਟ ਸਾਹਮਣੇ ਆਏ ਨੇ। ਬਾਕੀ ਜਿਹੜੀ ਡਿਟੇਲ ਸਾਹਮਣੇ ਆਊਗੀ, ਸ਼ੇਅਰ।
ਕਿਹੜੀ ਧਾਰਾ ਦੇ ਅਧੀਨ ਪਰਚਾ ਹੈ ਜੀ?
ਅਠਾਰਾਂ ਐਨਡੀਪੀਐਸ।
ਕੀ ਕੀ ਇਹਨਾਂ ਤੋਂ ਫੜਿਆ ਜੀ, ਕਿੰਨੀ ਕੁਆਂਟੀਟੀ?
ਸਾਢੇ ਚਾਰ ਕਿਲੋ ਅਫੀਮ ਜੀ ਤੇ ਡਰੱਗ ਮਨੀ ਹੈ ਡੇਢ ਲੱਖ ਰੁਪਏ।